ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਗੁਰੂਆਂ ਪੀਰਾਂ ਤੇ ਪੰਜ ਦਰਿਆਵਾਂ ਦੀ ਪਵਿੱਤਰ ਧਰਤੀ ਹੈ, ਪਰ ਇੱਥੇ ਅੱਜ ਜੋ ਨਸ਼ਿਆਂ ਦਾ ਸੀਮਾ ਦਰਿਆ ਵਗ ਰਿਹਾ ਹੈ, ਬੜਾ ਚਿੰਤਾਯੋਗ ਵਿਸ਼ਾ ਹੈ, ਕਿਉਂ ਇਹ ਨਸ਼ਿਆਂ ਦੀ ਦਲਦਲ ਵਿੱਚ ਫਸ ਕੇ ਅਨੇਕਾਂ ਮਾਵਾਂ ਦੇ ਪੁੱਤ ਇਸ ਜਹਾਨ ਨੂੰ ਤੁਰ ਗਏ ਤੇ ਕਈ ਮਾਵਾਂ ਦੇ ਪੁੱਤ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਨ, ਪਰ ਉਹਨਾਂ ਦੇ ਮਾਪੇ ਫਿਰ ਵੀ ਆਪਣੇ ਬੱਚਿਆਂ ਨੂੰ ਬਚਾਉਣ ਲਈ ਹਰ ਤਰ੍ਹਾਂ ਦਾ ਉਪਰਾਲਾ ਕਰ ਰਹੇ ਆ ਤੇ ਉਹਨਾਂ ਨੂੰ ਬਚਾਉਣ ਵਾਸਤੇ ਜਿੱਥੇ ਵੱਖ-ਵੱਖ ਥਾਵਾਂ ਤੇ ਨਸ਼ਾ ਛਡਾਊ ਕੇਂਦਰ ਖੁੱਲ੍ਹੇ ਹੋਏ ਹਨ, ਉੱਥੇ ਉਹਨਾਂ ਨੂੰ ਭਰਤੀ ਕਰਾਇਆ ਜਾ ਰਿਹਾ ਤਾਂ ਕਿ ਸਾਡਾ ਪੁੱਤ ਨਸ਼ਾ ਛੱਡ ਕੇ ਆਮ ਜ਼ਿੰਦਗੀ ਜਿਉਣ ਲੱਗ ਜਾਵੇ। ਪਰ ਦੇਖਣ ਵਿੱਚ ਆਇਆ ਕਿ ਕਈ ਨਸ਼ਾ ਛਡਾਊ ਕੇਂਦਰ ਜਿਨ੍ਹਾਂ ਨੇ ਇੱਕ ਆਪਣਾ ਲੁੱਟ ਦਾ ਅੱਡਾ ਬਣਾਇਆ ਹੋਇਆ ਹੈ, ਉੱਥੇ ਉਹ ਨਸ਼ੇ ਦੇ ਦਲਦਲ ਵਿੱਚ ਫਸੇ ਨੌਜਵਾਨਾਂ ਦਾ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਭਾਵੇਂ ਸਮੇਂ-ਸਮੇਂ ਤੇ ਪੁਲਿਸ ਪ੍ਰਸ਼ਾਸਨ ਤੇ ਸਿਹਤ ਵਿਭਾਗ ਵੱਲੋਂ ਉਹਨਾਂ ਨਸ਼ਾ ਛਡਾਊ ਕੇਂਦਰ ਛਾਪੇਮਾਰੀ ਕੀਤੀ ਜਾਂਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਨਸ਼ਾ ਛਡਾਊ, ਸਾਰੇ ਨਹੀਂ, ਕੁਝ ਕੁ ਨਸ਼ਾ ਛਡਾਊ ਕੇਂਦਰ ਆ ਜੋ ਬਿਨਾਂ ਆਪਦੀ ਕਾਗਜ਼ ਪੱਤਰ ਤੋਂ ਜਾਂ ਬਿਨਾਂ ਆਪਣੇ ਲਾਇਸੈਂਸ ਤੋਂ ਨਸ਼ਾ ਛਡਾਊ ਕੇਂਦਰ ਚਲਾ ਰਹੇ ਹਨ ਤੇ ਉੱਥੇ ਉਹਨਾਂ ਨੌਜਵਾਨਾਂ ਦੀ ਜਿਹੜੀ ਆ ਆਰਥਿਕ ਲੁੱਟ ਜਿਹੜੀ ਕੀਤੀ ਜਾਂਦੀ ਆ। ਇਸੇ ਲੜੀ ਦੇ ਤਹਿਤ ਬੀਤੇ ਦਿਨੀ ਦਾਖਾ ਵਿਖੇ ਇੱਕ ਨਸ਼ਾ ਛਡਾਊ ਕੇਂਦਰ ਤੇ ਪੁਲਿਸ ਤੇ ਸਿਹਤ ਵਿਭਾਗ ਵੱਲੋਂ ਛਾਪਾ ਮਾਰਿਆ ਗਿਆ, ਜਿੱਥੇ ਕਿ ਅਨੇਕਾਂ ਨੌਜਵਾਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਸੀ ਤੇ ਉਹਨਾਂ ਨੌਜਵਾਨਾਂ ਦੇ ਕਈਆਂ ਦੇ ਤਾਂ ਪਤਾ ਲੱਗਿਆ ਸੀ ਵੀ ਜ਼ਖਮੀ ਹਾਲਤ ਵਿੱਚ ਨੌਜਵਾਨ ਸਨ, ਜਿਨ੍ਹਾਂ ਦਾ ਉੱਥੇ ਪ੍ਰੋਪਰ ਕੋਈ ਨਾ ਤਾਂ ਕੋਈ ਇਲਾਜ ਕਰਵਾਇਆ ਜਾਂਦਾ ਸੀ ਤੇ ਨਾ ਹੀ ਉਹਨਾਂ ਨੂੰ ਪੂਰੀ ਖੁਰਾਕ ਦਿੱਤੀ ਜਾਂਦੀ ਸੀ ਤੇ ਨਾ ਹੀ ਉਹਨਾਂ ਕੋਲੇ ਕੋਈ ਵੀ ਜਿਹੜਾ ਸਰਕਾਰ ਤੋਂ ਪ੍ਰਮਾਣਿਤ ਪੱਤਰ, ਕੋਈ ਸਰਟੀਫਿਕੇਟ ਸੀ। ਜਦੋਂ ਪੁਲਿਸ ਤੇ ਸਿਹਤ ਵਿਭਾਗ ਦੀ ਸਾਂਝੀ ਟੀਮ ਨੇ ਛਾਪਾ ਮਾਰਿਆ ਤੇ ਉੱਥੇ ਲਗਭਗ ਪੱਚੀ ਦੇ ਕਰੀਬ ਨੌਜਵਾਨਾਂ ਨੂੰ ਜਿਹੜਾ ਛੁਡਾ ਕੇ ਸਿਵਲ ਹਸਪਤਾਲ ਜਗਰਾਉਂ ਵਿਖੇ ਭਰਤੀ ਕਰਵਾਇਆ ਗਿਆ ਤੇ ਇਸ ਸੰਬੰਧੀ ਸਾਰੀ ਜਾਣਕਾਰੀ ਦੇਣ ਲਈ ਸਾਡੇ ਨਾਲ ਜੁੜ ਚੁੱਕੇ ਆ ਦਾਖਾ ਦੇ ਡੀਐਸਪੀ ਜੀ। ਆਓ, ਕੀ ਕਹਿੰਦੇ ਆ ਉਹ ਇਹਨਾਂ ਨੌਜਵਾਨਾਂ ਬਾਰੇ ਤੇ ਉਹਨਾਂ ਨੂੰ ਕਿਵੇਂ ਜਾਣਕਾਰੀ ਮਿਲੀ ਸੀ ਤੇ ਕਿਵੇਂ ਨੌਜਵਾਨ ਛੁਡਾਏ ਤੇ ਉਹਨਾਂ ਨੂੰ ਕਿੱਥੇ ਭਰਤੀ ਕਰਾਇਆ ਗਿਆ। ਸਾਡੇ ਨਾਲ ਜੁੜ ਚੁੱਕੇ ਆ, ਆਓ ਆਪਾਂ ਕਰਦੇ ਉਹਨਾਂ ਨਾਲ ਗੱਲਬਾਤ।
ਲੁਧਿਆਣਾ ਦਿਹਾਤੀ ਦੇ ਥਾਣਾ ਦਾਖਾ ਵਿਖੇ ਸਾਨੂੰ ਇੱਕ illegal rehab de addiction centre ਦੀ ਇਨਫੋਰਮੇਸ਼ਨ ਮਿਲੀ ਸੀ, ਜਿਸ ਵਿੱਚ ਕੰਪਲੇਨੈਂਟ ਨੇ ਦੱਸਿਆ ਸੀ ਕਿ ਦਾਖੇ ਪਿੰਡ ਦੇ ਵਿੱਚ ਇਲੀਗਲ ਤੌਰ ਤੇ ਰੀਹੈਬ ਸੈਂਟਰ ਚਲਾਇਆ ਜਾਂਦਾ ਵਾ, ਜਿਸ ਵਿੱਚ ਕਰੀਬ ਪੱਚੀ ਦੇ ਕਰੀਬ ਮਰੀਜ਼ਾਂ ਨੂੰ ਡਰੱਗ ਐਡਿਕਸ਼ਨ ਰੱਖਿਆ ਗਿਆ ਵਾ ਤੇ ਉੱਥੇ ਬਹੁਤ ਹੀ ਗੰਦੇ ਹਾਲਾਤ, ਅਨਹਾਈਜੀਨਿਕ ਕੰਡੀਸ਼ਨਸ, ਬਾਕੀ ਖਾਣ ਪੀਣ ਦਾ, ਰਹਿਣ ਸਹਿਣ ਦਾ ਬਹੁਤ ਹੀ ਮਾੜਾ ਪ੍ਰਬੰਧ ਆ ਤੇ ਬਿਲਕੁਲ ਅ, ਚੰਗੇ ਤਰੀਕੇ ਨਾਲ ਇਲਾਜ ਵੀ ਨਹੀਂ ਕੀਤਾ ਜਾਂਦਾ। ਜਿਸ ਤੋਂ ਬਾਅਦ ਅਸੀਂ ਇੱਕ ਚਿੱਠੀ ਅ, ਸਿਵਲ ਸਰਜਨ ਸਾਹਿਬ ਲੁਧਿਆਣਾ ਨੂੰ ਲਿਖੀ ਸੀ, ਜਿਨ੍ਹਾਂ ਵੱਲੋਂ ਤਿੰਨ ਡਾਕਟਰਾਂ ਦੀ ਟੀਮ ਗਠਿਤ ਕੀਤੀ ਗਈ ਸੀ, ਜਿਸ ਵਿੱਚ ਡਾਕਟਰ ਹਰਕਮਲ ਕੌਰ, ਅ, ਡਾਕਟਰ ਵਿਨੋਦ ਕੁਮਾਰ ਤੇ ਦਵਿੰਦਰ ਸਿੰਘ, ਇਹਨਾਂ ਤਿੰਨਾਂ ਡਾਕਟਰਸ ਵੱਲੋਂ ਪੁਲਿਸ ਪਾਰਟੀ ਨਾਲ ਲੈ ਕੇ ਇੱਕ ਸਾਂਝੀ ਰੇਡ ਕੀਤੀ ਗਈ ਸੀ, ਜਿਸ ਰੇਡ ਕਰਨ ਤੇ ਸਾਨੂੰ ਪਾਇਆ ਗਿਆ ਕਿ ਉੱਥੇ ਇੱਕ ਇਲੀਗਲ ਤੌਰ ਤੇ ਅ, ਬਿਲਕੁਲ ਬੰਦ ਜਗ੍ਹਾ 'ਚ ਇੱਕ ਕਮਰੇ ਦੇ ਵਿੱਚ ਪੱਚੀ ਮਰੀਜ਼ਾਂ ਨੂੰ ਰੱਖਿਆ ਗਿਆ ਸੀ, ਜਿਨ੍ਹਾਂ ਨੂੰ ਬਾਹਰੋਂ ਲੋਕ ਲਗਾਇਆ ਗਿਆ ਸੀ ਤੇ ਉਹਨਾਂ ਦੀ ਕੰਡੀਸ਼ਨ, ਹਾਲਤ ਬਹੁਤ ਅੰਦਰ ਮਾੜੀ ਸੀ। ਨਾ ਕੋਈ ਉਹਨਾਂ ਨੂੰ ਟਾਈਮ ਤੇ ਕੋਈ ਮੈਡੀਸਨ ਦਿੱਤੀ ਜਾਂਦੀ ਸੀ, ਨਾ ਖਾਣਾ ਦਿੱਤਾ ਜਾਂਦਾ ਸੀ। ਕਈਆਂ ਦੇ ਤਾਂ ਬਹੁਤ ਡੂੰਘੇ ਡੂੰਘੇ ਜ਼ਖਮ ਵੀ ਹੋਏ ਪਏ ਸਨ, ਬਟ ਉਹਨਾਂ ਦੀ ਕੋਈ ਟੇਕ ਕੇਅਰ ਨਹੀਂ ਕੀਤੀ ਜਾਂਦੀ ਸੀ। ਜਿਸ ਤੋਂ ਬਾਅਦ ਅਸੀਂ ਮੌਕੇ ਤੇ ਪ੍ਰਮਾਣਿਤ ਕੋਈ ਕਾਗਜ਼, ਕੋਈ ਗਵਰਨਮੈਂਟ ਵੱਲੋਂ ਪਰਮਿਸ਼ਨ ਕੋਈ ਚੈੱਕ ਕੀਤੀ ਗਈ ਤਾਂ ਕਿਸੇ ਵੀ ਤਰੀਕੇ ਦੀ ਕੋਈ ਪਰਮਿਸ਼ਨ ਵੀ ਨਹੀਂ ਪਾਈ ਗਈ। ਸੋ ਅ, ਇਹਨਾਂ ਦਾ ਲੌਕ ਤੋੜ ਕੇ ਪੁਲਿਸ ਵਾਲਿਆਂ ਨੂੰ ਰੈਸਕਿਊ ਕਰਕੇ ਡਾਕਟਰਸ ਦੀ ਟੀਮ ਦੇ ਨਾਲ ਸਿਵਲ ਹਸਪੀਟਲ ਜਗਰਾਉਂ ਵਿਖੇ ਲਿਆਇਆ ਗਿਆ, ਜਿੱਥੇ ਇਹਨਾਂ ਦਾ ਸਾਰਿਆਂ ਦਾ ਮੈਡੀਕਲ ਹੋਇਆ ਵਾ। ਇਹਨਾਂ ਨੂੰ ਕਾਇਦੇ ਅਨੁਸਾਰ ਅ, ਕਿਸੇ ਨੂੰ ਮੈਡੀਸਨ ਦੀ ਲੋੜ ਆ ਜਾਂ ਐਡਮਿਟ ਕਰਨ ਦੀ ਲੋੜ ਆ, ਉਹਨਾਂ ਮੁਤਾਬਕ ਡਾਕਟਰਾਂ ਵੱਲੋਂ ਅਗਲੇਰੀ ਮਰੀਜ਼ਾਂ ਦੀ ਟੇਕ ਕੇਅਰ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਜੋ ਇਲੀਗਲ ਸੈਂਟਰ ਚਲਾ ਰਹੇ ਸਨ, ਇਹ ਦੋ ਭਾਈਵਾਲ ਹਰਦੀਪ ਸਿੰਘ ਉਰਫ ਦੀਪਾ ਸਨ of Harpal Singh Chakla ਤੇ ਜਗਮਿੰਦਰ ਸਿੰਘ ਸਨ of Kirpal Singh ਪੱਤੀ ਜਲਾਲ ਦਾਖਾ, ਇਹਨਾਂ ਦੋਨਾਂ ਦੇ ਖਿਲਾਫ ਲੋਕਾਂ ਨੂੰ ਧੋਖੇ ਵਿੱਚ ਰੱਖ ਕੇ ਅਹ, ਉਹਨਾਂ ਤੋਂ ਪੈਸੇ ਬਟੋਰਨਾ ਚਾਰ ਸੌ ਵੀਹ ਤੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਣਾ, ਅਹ, ਦੋਨਾਂ ਸੈਕਸ਼ਨਾਂ ਦੇ ਤਹਿਤ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾ ਰਿਹਾ। ਪੁਲਿਸ ਵੱਲੋਂ ਰੇਡਸ ਜਾਰੀ ਨੇ, ਬਹੁਤ ਜਲਦੀ ਇਹਨਾਂ ਨੂੰ ਅਰੈਸਟ ਕੀਤਾ ਜਾਊਗਾ। ਮੈਂ ਲੋਕਾਂ ਨੂੰ ਵੀ ਇਹ ਤਜਵੀਜ਼ ਕਰੂੰਗਾ ਕਿ ਅਗਰ ਤੁਹਾਡੇ ਕੋਈ ਵੀ ਡਰੱਗ ਐਡਿਕਟ ਹੈ, ਨਸ਼ਾ ਕਰਨ ਦਾ ਆਦੀ ਹੈ, ਤਾਂ ਸਰਕਾਰ ਵੱਲੋਂ ਪ੍ਰਮਾਣਿਤ ਸਰਕਾਰੀ ਹਸਪੀਟਲ ਦੇ ਵਿੱਚ ਬਹੁਤ ਅੱਛੀ ਫੈਸਿਲਿਟੀਜ਼ ਨਾਲ ਉੱਥੇ ਡਰੱਗ ਐਡਿਕਸ਼ਨ ਨਸ਼ਾ ਛੁਡਵਾਇਆ ਜਾਂਦਾ ਵਾ। ਇਸ ਕਰਕੇ ਤੁਸੀਂ ਅਹ, ਕਿਸੇ ਦੇ ਕੀ- ਬਹਿਕਾਵੇ ਵਿੱਚ ਆ ਕੇ, ਧੋਖੇ ਵਿੱਚ ਆ ਕੇ ਇਹੋ ਜਿਹੇ ਡੀ ਐਡਿਕਸ਼ਨ ਸੈਂਟਰਸ ਤੇ ਨਾ ਜਾਓ, ਜਿੱਥੇ ਨਸ਼ਾ ਤਾਂ ਕੀ ਛੱਡਣਾ, ਸਗੋਂ ਬੰਦੇ ਦਾ ਵੀ ਨੁਕਸਾਨ ਹੋ ਸਕਦਾ ਵਾ। ਇਸ ਕਰਕੇ ਇਸ ਚੀਜ਼ ਲਈ ਸਤਰਕ ਰਹੋ ਤੇ ਸਰਕਾਰ ਵੱਲੋਂ ਪ੍ਰਮਾਣਿਤ ਅ, ਨਸ਼ਾ ਛੁਡਾਊ ਕੇਂਦਰਾਂ ਤੇ ਹੀ ਆਪਣੇ ਰਿਲੇਟਿਵ ਜੋ ਨਸ਼ਾ ਕਰਦੇ ਨੇ ਜਾਂ ਕੋਈ ਜਾਣ ਪਛਾਣ 'ਚ ਕਰਦਾ ਵਾ, ਉਹਨਾਂ ਨੂੰ ਜਮ੍ਹਾਂ ਕਰਵਾਓ। ਧੰਨਵਾਦ ਜੀ।